ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਬਾਈ ਜਗਮੀਤ ਕੋਲੇ ਪਹੁੰਚੇ ਆ। ਦੋਸਤੋ, ਕ੍ਰੋਸ ਅੰਗ ਦੇ ਵਿੱਚ ਜਰਸੀ ਆ, ਗਰਮੀਆਂ ਦਾ ਤੋਹਫਾ ਸੱਜਣੋ, ਤਾਜੀ ਸੂਈ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਅੱਜ ਫਿਰ ਜਰਸੀ ਕ੍ਰੋਸ ਲਿਆਂਦੀ ਹੈ?
ਇਹ ਜਰਸੀ ਕ੍ਰਾਸ ਹੈ ਜੀ।
ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਦੂਜਾ ਸੂਆ, ਪਰਸੋਂ ਸੂਈ ਹੈ ਜੀ।
ਦੂਜਾ ਸੂਆ ਤੇ ਪਰਸੋਂ ਸੂਈ ਆ।
ਹਾਂਜੀ।
ਕਿੰਨਾ ਬੌਲਾ ਬਾਈ ਹੁਣ ਇਸ?
9 ਕਿਲੋ ਬੋਲਾ ਜੀ, ਪੂਰੀ ਖਾਲੀ ਕੀਤੀ ਨੇ ਵੱਛੇ ਨੂੰ ਚੁੰਘਾ ਕੇ।
ਪੂਰੀ ਖਾਲੀ ਕੀਤੀ ਨਹੀਂ ਤੇ 9 ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਇਹਨੇ ਜਾਣੀ ਕਿ।
ਹਾਂਜੀ।
ਠੀਕ ਆ, ਬੱਚਾ ਕੀ ਹੈ ਬਾਈ ਇਹਦੇ ਮਗਰ?
ਬੱਚਾ ਜੀ ਮਗਰ ਤੇ ਨਾੜੂਆ ਨਾ, ਸੀਲ ਠੰਡੀ ਬਹੁਤ ਆ, ਭਾਵੇਂ ਆਈ ਬਹਿ ਜਾ ਥੱਲੇ।
ਠੀਕ ਹੈ। ਲਓ ਵੀ ਸੱਜਣੋ, ਸੀਲ ਠੰਡੀ ਵਾਕਿਆ ਹੀ ਦੋਸਤੋ ਬਾਈਆਂ ਦਾ ਬਹੁਤ ਆ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗਾ ਵਧੀਆ।
ਹਾਂ, ਥਣ ਵੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਥਣ ਆ ਦੋਸਤੋ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ ਵੇਖ ਸਕਦੇ ਆ। ਤੇ ਦੋਸਤੋ ਟਾਈਮ ਆ ਜਿਹੜਾ ਦੁਪਹਿਰ ਦਾ ਟਾਈਮ ਆ, ਤੁਹਾਨੂੰ ਵਿਖਾ ਦਿੰਨੇ ਆ, ਤਕਰੀਬਨ 2 ਕੁ ਦਾ ਹੋਊਗਾ, 2:30 ਦਾ ਟਾਈਮ ਆ ਦੋਸਤੋ, ਵੇਖ ਸਕਦੇ ਆ। ਸੁਬਾਹ ਕਿੰਨੇ ਕੁ ਵਜੇ ਚੋਈ ਸੀ ਬਾਈ?
ਸੁਬਾਹ 7 ਵਜੇ ਆਪਾਂ ਚੋ ਕੇ ਲਿਆਂਦੀ ਹੈ ਜੀ।
ਸੁਬਾਹ 7 ਵਜੇ ਚੋ ਕੇ ਲਿਆਂਦੀ ਆ। ਹੁਣ ਦੋਸਤੋ 2:30 ਦਾ ਟਾਈਮ ਆ, 2:28 ਹੋ ਚੁੱਕੇ ਆ।
ਹਾਂਜੀ ਹਾਂਜੀ।
ਤੇ ਦੋਸਤੋ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਕਰਾ ਦਿੰਨੇ ਆ, ਵੇਖ ਸਕਦੇ ਆ ਦੋਸਤੋ। ਮਗਰਲੇ ਪਾਸੇ ਹਵਾਨਾ ਬਹੁਤ ਸੋਹਣਾ ਦੋਸਤੋ, ਸੇਮ ਸਾਈਜ਼ ਆ
ਗੁਲਾਬੀ ਥਣ ਆ, ਮੁੱਠੀ ਵਾਲਾ ਵਧੀਆ।
ਚਾਰੇ ਥਣਾਂ ਦੋਸਤੋ, ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਤੇ ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਵਿਖਾਉਣੇ ਆ ਤੁਹਾਨੂੰ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਹਵਾਨਾ ਵੇਖ ਸਕਦੇ ਆ, ਬਿਲਕੁਲ ਸੀਲ ਠੰਡੀ ਆ ਦੋਸਤੋ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣੇ ਆ, ਤੋਰਿਓ ਬਾਈ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਚੰਗੇ ਕੱਦ ਕਾਠ ਵਾਲੀ ਆ, ਬਾਕੀ ਰਾਜੀ ਪਲੀ ਆ ਦੋਸਤੋ। ਦੂਜਾ ਸੂਆ ਸੂਈ ਆ, 3 ਦਿਨਾਂ ਦੀ ਸੂਈ ਆ। ਬੌਲਾ ਦੋਸਤੋ 9 ਕਿਲੋ ਆ ਬਾਈਆਂ ਦਾ ਇਸ ਵਕਤ, 14-15 ਕਿਲੋ ਦੁੱਧ ਦੋਸਤੋ ਆਰਾਮ ਨਾਲ ਪਾ ਦੂਗੀ। ਥੋੜੀ ਤੁਰਨ ਦੇ ਵਿੱਚ ਕਾਹਲ ਕਰਦੀ ਆ,
ਬੱਚੇ ਵੱਲ ਜਾਂਦੇ ਆ ਨਾ ਭੱਜ ਕੇ।
ਬੱਚੇ ਕਰਕੇ ਕਾਹਲ ਕਰਦੀ ਹੈ ਦੋਸਤੋ। ਬਾਕੀ ਸੀਲ ਠੰਡੀ ਦਾ ਦੋਸਤੋ ਤੁਹਾਨੂੰ ਵਿਖਾ ਹੀ ਦਿੱਤੀ, ਬਾਕੀ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਬੱਚਾ ਦੋਸਤੋ ਆਹ ਇਹਦਾ ਵੇਖ ਸਕਦੇ ਆ, ਵੱਛਾ ਨਾੜੂਆ ਬਿਲਕੁਲ ਨਾਲ ਆ, ਸੇਮ ਰੰਗ ਆ ਦੋਸਤੋ ਵੈੜ ਦਾ ਤੇ ਵੱਛੇ ਦਾ। ਤੇ ਮੁੱਲ ਕੀ ਕਰਾਂਗੇ ਭਰਾ ਇਹਦਾ?
ਬਸ ਇਹਦਾ 55,000 ਰੁਪਏ ਜੀ।
55,000। ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ ਜੀ ਮੌਕੇ ਤੇ।
ਲਓ ਵੀ ਸੱਜਣੋ, ਮਾਨਤਾਨ ਆ ਜਿਹੜਾ ਇਹਦੇ ਵਿੱਚ ਹੋ ਜਾਊਗਾ, 55,000 ਰੁਪਿਆ ਰੇਟ ਆ। ਤੇ ਦੋਸਤੋ ਸੂਇਆ ਸਵਾਇਆ ਪਸ਼ੂ ਆ, ਆਪਦੀ ਤਸੱਲੀ 2 ਟਾਈਮ ਕਰਕੇ ਲੈ ਲਓ ਜੀ। ਜਿਸ ਕਿਸੇ ਵੀਰ ਦੇ ਦੋਸਤੋ ਇਹ ਪਸੰਦ ਵੈੜ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।